ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਉਸਮੇ। ਉਸਮਾ ਪਿੰਡ ਦੋਸਤੋ ਬਿਲਕੁਲ ਨੇੜੇ ਸਿਰੋਂ ਦੇ, ਸਿਰੋਂ ਵਾਲਾ ਟੋਲ ਪਲਾਜ਼ਾ ਇੱਕ ਮੇਨ ਨਿਸ਼ਾਨੀ ਆ। ਹਰੀਕੇ ਪੱਤਣ ਤੋਂ ਕੋਈ ਮਾਲਵੇ ਵਾਲੀ ਸਾਈਡ ਤੋਂ ਮੇਰਾ ਭਰਾ ਆ ਰਿਹਾ, ਠੀਕ ਹੈ ਜੀ, ਤੇ ਕੋਈ 18-20 ਕਿਲੋਮੀਟਰ ਜਦੋਂ ਤੁਸੀਂ ਪੈਂਡਾ ਤੈਅ ਕਰੋਗੇ, ਠੀਕ ਹੈ ਜੀ, ਅੰਮ੍ਰਿਤਸਰ ਤਰਨਤਾਰਨ ਰੋਡ ਤੋਂ ਤਕਰੀਬਨ ਚੜ੍ਹਦੇ ਪਾਸੇ ਵੱਲ ਪਿੰਡ ਆ, ਟੋਲ ਪਲਾਜ਼ੇ ਤੋਂ ਪਹਿਲਾਂ ਹੀ। ਵੀਰ ਸੋਨੀ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਵੀਰ ਦੇ ਘਰੋਂ ਪਾਈਆਂ ਨੇ, ਮਾਲ ਤੁਹਾਨੂੰ ਟੌਪ ਟੌਪ ਦਾ ਦਿਖਾਇਆ ਤੇ ਰੇਟ ਬੜੇ ਜਾਇਜ਼ ਹੋਣਗੇ, ਠੀਕ ਹੈ ਜੀ। ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ, ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਸੂਤਰ ਜੇ ਮੁੱਲ ਵੀਰ ਪਾ ਦਿੰਦਾ ਹੁੰਦਾ। ਤੇ ਮਾਲ ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ 2 ਟਾਈਮ ਚੋਲੋ, 3 ਟਾਈਮ ਚੋਲੋ। ਆਨਲਾਈਨ ਕੋਈ ਸੌਦਾ ਕਰਦਾ ਤੇ ਬੇਸ਼ੱਕ ਵੀਡੀਓ ਕਾਲ ਤੇ ਵੀ ਤਸੱਲੀ ਦਾ ਮਾਧਿਅਮ ਹੈਗਾ, ਵੀਡੀਓ ਕਾਲ ਤੇ ਵੀ ਤਸੱਲੀ ਕਰਾ ਲਿਆ ਜੇ। ਤਰੀਕ ਅੱਜ 30 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 11 11:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਵੀਰ ਸੋਨੀ ਨਾਲ ਕਰਾਂਗੇ, ਇਨਫੋਰਮੇਸ਼ਨ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਵੀਰ ਲਾਈਕ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਸ਼ੇਅਰ ਕਰਦੇ ਹੋ। ਸੋਨੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਕਾਇਮ।
ਹੋਰ ਕੀ ਹਾਲ ਜੋ? ਠੀਕ ਠਾਕ, ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ ਜੀ।
ਹਾਂ, ਬਹੁਤ ਬਹੁਤ ਸ਼ੁਕਰ ਹੈ ਮਾਲਕ ਦਾ।
ਹਾਂਜੀ,
ਹੋਰ ਛੋਟੇ ਵੀਰ, ਸਭ ਤੋਂ ਮੇਨ ਗੱਲ ਆ ਵੀ ਸੋਨੀ ਵੀਰੇ ਹਿੰਮਤ, ਉਹ ਗੱਲ ਹੋਣਾ ਵੀ ਜਿਵੇਂ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਪਏ ਸੀਗੇ, ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪਾਉਣ, ਮਿਹਨਤ ਕਰਨੀ ਪੈਂਦੀ ਆ, ਉਦਮ ਕਰਨਾ ਪੈਂਦਾ।
ਬਸ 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 ਮਿਹਨਤ ਤੇ ਬਈ ਕਰਨੀ ਪੈਂਦੀ ਏ ਕਰਮਾਂ ਵਾਲੀਆਂ ਦੇ। ਜੇ ਸੰਧੂ ਸਾਹਿਬ ਮਿਹਨਤ ਕਰਾਂਗੇ ਤੇ ਇਹਨਾਂ ਦੇਣਾ ਕੁੱਖ।
ਆ ਬਸ ਬਸ
ਜੇ ਸਵੇਰੇ ਉੱਠ ਕੇ ਇਹਨਾਂ ਦੇ ਪੈਰੀਂ ਹੱਥ ਲਾਵਾਂਗੇ ਪਰੀਆਂ ਵਾ ਤੇ ਫੇਰ ਹੀ ਇਹਨਾਂ ਦੇਣਾ ਹੈਂ।
ਪਰੀਆਂ ਵਾ ਦੇਣਾ ਵਾ। ਸੋਨੀ ਵੀਰੇ, ਮਾਲ ਉਧਰ ਵੀ ਆਪਾਂ ਤਕਰੀਬਨ ਕੋਈ 7 ਕੁ ਨਗ ਦਿਖਾਏ ਸੀਗੇ।
ਹਾਂਜੀ, ਮਾਲ ਵੇਖ ਗਿਆ ਸੰਧੂ ਸਾਹਿਬ।
ਆ
ਆਹ ਇੱਕ ਮੈਂ ਨਾ ਆਪਣੇ ਬਿਆਨਾ ਆਇਆ ਸੀ, ਮੈਂ ਦਾ ਪੂਰੀ ਪਾਈ ਆ, ਬਿਆਨਾ ਆਇਆ ਤੁਹਾਡੇ 5-7 ਮਿੰਟ ਤੁਹਾਨੂੰ ਮੈਂ ਫੋਨ ਵੀ ਵਿਖਾਤਾ ਬੰਦਿਆਂ ਦਾ ਵੀ ਉਹਨਾਂ ਇਹ ਗੱਲ ਕਹੀ ਵੀ ਸਾਡੇ ਮੁੰਡੇ ਕਹਿੰਦੇ ਸੂਈ ਮੈਂ ਪਾਈਏ ਵੀ ਸਾਡਾ ਬਿਆਨਾ ਗਿਆ ਤੇ ਤੂੰ ਆਪਦੀ ਵੀ ਮੈਂ ਵੇਚ ਸਕਦਾ ਵਾਂ, ਤੇ ਇਹ ਕਰਕੇ ਆਪਾਂ ਮੈਂ ਪਾਉਣੀ ਨਹੀਂ ਉਤਰਾ, ਪਰ ਮੈਂ ਫੇਰ ਦੁਬਾਰੇ ਹੁਣ ਤੇ ਪਤਾ ਨਹੀਂ ਕਿੰਨਾ ਵੀਰਿਆਂ ਦਾ ਫੋਨ ਆਇਆ, ਪਰ ਮੈਂ ਬਿਆਨਾ ਪਵਾ ਚੁੱਕਾ ਹਾਂ।
ਆ ਪੂਰੀ ਪਾਈ ਸੀ ਉਹਦੇ। ਹਾਂ ਹਾਂ ਹਾਂਜੀ ਹਾਂ ਹਾਂ ਹਾਂ
ਮੁੜ ਕੇ ਤੁਹਾਨੂੰ ਪਤਾ ਆਪਾਂ ਵੇਚ ਨਹੀਂ ਸਕਦੇ।
ਹਾਂ ਹਾਂ ਇਹ ਮਹੀਨੇ ਕੁ ਦੀ ਕੱਚੀ ਸੀ ਸ਼ਾਇਦ।
ਮਹੀਨਾ ਪੂਰਾ ਕੱਚੀ ਆ ਜੀ।
ਦੋ ਵਹਿੜਾਂ ਆ ਗਈਆਂ ਤਾਜ਼ੀਆਂ, ਦੋ ਤਾਜ਼ੀਆਂ ਵਹਿੜਾਂ।
ਹਾਂਜੀ, ਦੋ ਵੈੜਾਂ ਤਾਜ਼ੀਆਂ ਜੀ।
ਇੱਧਰ ਵੀਰ ਦਿਲਬਾਗ ਇੱਕ ਵਾਰੀ ਕੈਮਰਾ ਮਾਰ ਦੇ। ਸੋ ਇੱਧਰ ਕਿਸਾਨ ਵੀਰੋ, ਜਿੰਨੀਆਂ ਤੁਹਾਨੂੰ ਮਹੀਂ ਦਿਖਾਉਣੀਆਂ ਨੇ, ਸਾਰਾ ਹੀ ਮਾਲ ਸੂਇਆ ਸਵਾਇਆ, ਕੱਲੇ ਕੱਲੇ ਦਾ ਰੇਟ ਦੱਸਾਂਗੇ।
ਆਹ ਸੰਧੂ ਸਾਹਿਬ ਐ ਮੈਂ ਦਾ ਬੱਚਾ ਨਹੀਂ ਹੈਗਾ, ਦੁੱਧ ਮੈਂ ਕੋ 10 ਕਿਲੋ ਹੋਊਗਾ, ਪਰ ਆਪਾਂ 9 ਕਿਲੋ ਹੀ ਮਿਣ ਕੇ ਦੇਵਾਂਗੇ, ਉਹ 8 ਮੰਨ ਕੇ ਲੈ ਲੈ ਵੀਰ, ਬਾਕੀ ਇਸ ਤਰ੍ਹਾਂ ਹੀ ਮਿਲਦੀ ਏ,
ਹਾਂਜੀ ਠੀਕ ਆ, ਠੀਕ ਆ, ਠੀਕ ਆ। ਲਓ ਵੀ ਠੀਕ ਆ। ਸੋ ਦੁੱਧ ਜਿੰਨਾ ਦੱਸਿਆ ਜਾਊਗਾ ਉਹਦਾ ਲੀਟਰ ਵੀਰ ਸੋਨੀ ਆਪਦੇ ਗੇਟ ਤੋਂ ਅੰਦਰ ਘਰੇ 2 ਟਾਈਮ 3 ਟਾਈਮ
ਮਨਾ ਕੇ ਦੇਵਾਂਗੇ ਆਪਦੀ 2 ਡੰਗ 3 ਡੰਗ ਭਾਵੇਂ ਚੋ ਕੇ ਲੈ ਜੇ ਕੋਈ।
ਚੋ ਕੇ ਲੈ ਜੀ। ਸੋ ਪੂਰੀ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਮੇਰਾ ਭਰਾ ਐਂਡ ਤੱਕ ਦੇਖ ਲਿਆ ਜੀ। ਤੇ ਰਿਕਵੈਸਟ ਮੇਰੇ ਵੱਲੋਂ ਵੀ ਆ ਸਾਰੇ ਭਰਾਵਾਂ ਨੂੰ, ਜਿਹੜੇ ਖਰੀਦਦਾਰ ਭਰਾ ਨੇ, ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਬਾਅਦ ਵਿੱਚ ਕਿਸੇ ਵੀ ਵਪਾਰੀ ਭਰਾ ਨੂੰ ਕਿੰਤੂ ਪਰੰਤੂ ਕਹਿਣ ਨਾਲੋਂ ਚੰਗਾ, ਠੀਕ ਹੈ ਜੀ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਸੋ ਕਰਦੇ ਹਾਂ ਸਟਾਰਟ। ਆਜੋ ਵੀਰ ਸੋਨੀ।
ਅੱਛੀ ਰਾਤ ਦੀ ਸੂਈ ਆ।
ਲਓ ਵੀ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਤੋਂ। ਵੱਛੀ ਚੈੱਕ ਕਰੋ ਮੇਰਾ ਭਰਾ, ਇਹ ਰਾਤ ਹੀ ਸੂਈ ਹੈ ਸੋਨੀ, ਰਾਤ ਹੀ ਵੈੜ ਸੂਈ ਹੈ।
ਹਾਂਜੀ ਹਾਂਜੀ,
ਬਾਕੀ ਤੁਹਾਡੇ ਸਾਹਮਣੇ ਬੇਲ ਬੂਲ ਬਹੁਤ ਸੋਹਣੀ ਹੈ, ਰੰਗ ਪ੍ਰਿੰਟ ਪੂਰਾ, ਰੰਗ ਬਾਜ ਆ ਕਰਮਾਂ ਵਾਲੀ। ਆਹ ਦੇਖੋ, ਇਹਦਾ ਮਗਰ ਬੱਚਾ ਕਿਆ ਆਇਆ ਸੋਨੀ?
ਬੱਚਾ ਵੱਛੀ ਆ। ਮੈਂ ਸੰਧੂ ਸਾਹਿਬ ਵੇਖੀ ਵੀ ਨਹੀਂ ਰਾਤ ਦੀ।
ਲਓ ਜੀ, ਸੋ ਮਗਰ ਵੇਖ ਲੈਂਦੇ, ਇੱਕ ਵਾਰੀ ਕਨਫਰਮ ਕਰ ਲੈਂਦੇ ਆ ਵੱਛੀ ਹੈ ਚਾਹੇ ਬੱਚਾ।
ਵੱਛੀ ਆ ਜੀ।
ਠੀਕ ਆ ਜੀ।
ਸੋਨੀ ਵੀਰੇ, ਬਾਕੀ ਚਵਾਈ ਚੂਈ ਦੀ ਠੰਡੀ ਨਿਕਲੀ ਏ?
ਚਵਾਈ ਦੀ ਠੰਡੀ ਆਈ, ਹੁਣੇ ਪਹਿਲਾਂ ਤੁਹਾਡੇ ਆਉਣਾ ਬੱਚਾ ਲਾ ਕੇ ਵੇਖ ਲਿਆ ਮੈਂ।
ਠੀਕ ਆ ਜੀ। ਸੋ ਕਿਉਂਕਿ ਦੋਸਤੋ ਆਪ ਤਸੱਲੀ ਕੀਤੀ ਹੋਵੇ ਤੇ ਗਾਂ ਤਸੱਲੀ ਦਿੱਤੀ ਜਾਂਦੀ ਆ।
ਹਾਂਜੀ ਹਾਂਜੀ।
ਤਸੱਲੀ ਵੀਰਾਂ ਦਾ ਵੀ ਕਰਕੇ ਦੇਖ ਲਈ ਆ, ਰਾਤੀ ਸੂਈ ਆ, ਜੇਰ ਜੂਰ ਪਾਤੀ ਸੀ ਹਨਾ।
ਹਾਂਜੀ ਹਾਂਜੀ।
ਬਾਕੀ ਥਣ ਤਕਰੀਬਨ ਤੁਹਾਨੂੰ ਦਿਖਾ ਦਿੰਨੇ ਆ। ਥਣ ਤਕਰੀਬਨ ਵੇਖੋ ਗੁੱਲ ਗੱਲ ਚੰਗਾ, ਮੁੱਠੀ ਮੁੱਠੀ ਦੇ ਵਿੱਚ ਆ ਜਾਊਗਾ ਥਣ। ਨਾਰਮਲ ਦਰਮਿਆਨੀ ਕੋਈ ਹੋ ਸਕਦਾ ਮਾੜੀ ਮੋਟੀ ਭਲੂਣ ਪਲਾਨ ਭਰ ਭੂਰ ਹੋਵੇ।
ਉਹ ਹਾਂਜੀ, ਪਲਾਉਣ ਹੈਗੀ ਆ ਜੀ ਹਲੇ।
ਤੇ ਉਤਰਨ ਤੋਂ ਬਾਅਦ ਕਰਮਾਂ ਵਾਲੀ, ਠੀਕ ਆ ਜੀ, ਪੂਰਾ ਥਣ ਜਿਹੜਾ ਹੱਥੀ ਮੁੱਠੀ ਵਾਲਾ ਕੱਢ ਕੇ ਸਾਹਮਣੇ ਲੈ ਆਊਗੀ। ਸੋ ਗਿੱਲਾ ਨਾੜੂ ਆ ਬਿਲਕੁਲ, ਤੁਸੀਂ ਚੈੱਕ ਕਰ ਸਕਦੇ ਜੀ। ਮਗਰ ਵੱਛੀ ਆ ਗਈ ਇਹਦੇ ਕਰਮਾਂ ਦੀ, ਠੀਕ ਆ ਜੀ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ। ਤੇ ਸੋਨੀ ਵੀਰੇ, ਕੀ ਮੁੱਲ, ਕੀ ਡਿਮਾਂਡ ਆ?
ਮੁੱਲ ਤੇ ਸੰਧੂ ਸਾਹਿਬ 55 ਕਰਦੇ ਆ।
ਹਾਂਜੀ।
ਇਹੋ ਹੀ ਆ, 65 65 ਵੀ ਮੰਗੀ ਜਾਈਦੀ ਉਸ ਤਰ੍ਹਾਂ ਤੇ।
ਆ
ਚੱਲ ਆਪਾਂ ਜਾਇਜ਼ ਜਿਹਾ ਹੀ ਕਰਨਾ, 52 ਦੀ ਦੇ ਦਈਏ,
52 ਦੀ। ਗੱਲ ਪਹਿਲਾਂ ਬੜੀ ਟਿਕਾਣੇ ਦੀ ਆ ਗਈ ਆ, ਪਰ ਫਿਰ ਵੀ ਕੋਈ ਗੱਲ ਨੀ, ਜਿੰਨਾ ਵੀ 50 ਦੀ, ਕਿਉਂਕਿ ਵੇਖੋ ਤੁਹਾਡੇ ਤੋਂ ਵੱਧ ਕਿਸੇ ਭਰਾ ਨੂੰ ਪਰਖ ਨਹੀਂ ਹੈਗੀ, ਕਿ ਨੌਲੇਜ ਨਹੀਂ ਹੈਗੀ, ਕਿਉਂਕਿ ਜਿਹੜੇ ਭਰਾ ਨੂੰ ਬਾਹਰ ਦਾ ਬਾਜ਼ਾਰ ਨਹੀਂ ਪਤਾ ਉਹ ਮਾਲ ਨਹੀਂ ਵੇਚ ਸਕਦਾ।
50 ਦੀ ਦੇ ਦਈਏ। ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ ਮਹਾਰਾਜ, ਬਾਕੀ ਬਾਜ਼ਾਰ ਦੇ ਹਿਸਾਬ ਨਾਲ ਸੰਧੂ ਸਾਹਿਬ ਜੇ ਪਾਵਾਂਗੇ ਫੇਰ ਹੀ ਵਿਕਣਾ ਵਾ।
ਹਾਂ, ਫੇਰ ਵਿਕਣਾ ਵੀਰੇ, ਵਿਕਣਾ ਹੀ ਫੇਰ ਆ।
ਹਾਂ, ਜੇ ਹੁਣ 50 ਵਾਲੀ ਦਾ ਆਪਾਂ 60 ਪਾ ਲਾਂਗੇ ਤੇ ਫੇਰ ਵਿਕਣਾ ਕਿੱਥੋਂ ਆਪਣਾ?
ਬਸ ਬਸ, ਹਾਂ ਮੈਂ 50 ਦੀ ਏ
ਨਹੀਂ, ਜੋ ਕਹੋਗੇ ਮਾਨਤਾਨ ਕਰਾਂਗੇ ਜੀ, ਤੁਸੀਂ ਜੋ ਕਹੋ ਡਾ ਦਿਓ,
ਕਰ ਦੋ, ਡਾ ਦਈਏ ਫਿਰ ਵਿੱਚੋਂ ਦੋ ਡਾਇਆ ਸਰਦਾ ਕਿ ਹੋਰ ਕਰ ਦਈਏ?
ਟਾਈਮ ਹੀ ਡਾ ਦਾਂਗੇ, 47 ਦੀ ਦੇ ਦਾਂਗੇ।
ਬਸ ਜਾਣ ਦੋ 47 ਦੀ। ਲਓ ਜੀ, 47,000 ਦੀ ਜਿਹੜੀ ਵੈੜ ਮਿਲ ਜੂਗੀ। ਬਾਕੀ ਬੇਫਿਕਰੀ ਆ, ਜੇਰਾ ਜੂਰਾ ਪਈਆਂ ਨੇ, ਚੋਲਿਓ ਆਣ ਕੇ ਪਸਮਾ ਲਿਓ, ਬੋਲੇ ਦੇ ਵਿੱਚ ਹੀ ਆ। ਸੈਕਿੰਡ ਨੰਬਰ ਤੇ ਇੱਕ ਵੱਛੀ ਦਿਖਾਉਣੀ ਆ ਤੁਹਾਨੂੰ।
ਇਹ ਤੋਂ ਸੰਧੂ ਸਾਹਿਬ ਦੁੱਧ ਹੋਊਗਾ 11 ਤੋਂ 12 ਕਿਲੋ।
ਠੀਕ ਹੈ ਵੀਰੇ।
ਜੇ ਕੋਈ ਆਨਲਾਈਨ ਵੀਰ ਮੰਗਾਊਗਾ ਤਾਂ ਆਪਾਂ 10 ਦੀ ਗਰੰਟੀ ਦੇ ਕੇ ਘਲਾਵਾਂਗੇ।
ਇਹ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਆ ਬੱਚਾ ਵਿਖਾ ਦਿਓ, ਪਤਾ ਨਹੀਂ 15 ਦੀ ਜੋ 12 ਦੀ ਜੋ 13 ਦੀ ਜੋ ਆਵੇ ਬੱਚਾ ਜੋ ਬੱਚਾ ਜੀ ਮਗਰ।
ਮਗਰ ਕੀ ਬੱਚਾ? ਲਓ ਵੀ 11 12 ਦੀ ਤੇ ਤਸੱਲੀ ਦੇ ਦਈਏ।
ਹਾਂ, 12 ਕਿਲੋ ਦੁੱਧ ਹੋਊਗਾ, ਪਰ ਆਪਾਂ 11 ਕਿਲੋ ਗਿਣ ਕੇ ਘਲਾਵਾਂਗੇ ਕਿਸੇ ਨੂੰ।
ਲਓ ਵੀ 11 ਕਿਲੋ ਹੋਵੇ ਨਾ ਹੋਵੇ ਤਾਂ 12 ਕਿਲੋ ਹੀ ਆ, ਪਰ 11 ਕਿਲੋ ਮਿਣ ਕੇ ਵੀਰਾਂ ਦਾ ਵੀ ਘਲਾਵਾਂਗੇ, ਲੀਟਰ ਮਾਰ ਦਿਆਂਗੇ, ਠੀਕ ਆ ਜੀ। ਗੱਲ ਜਦੋਂ ਲੀਟਰਾਂ ਦੀ ਆ ਜਾਂਦੀ ਹੈ ਤੇ ਉਹਦੇ ਵਿੱਚ ਕੋਈ ਦੋ ਰਾਇਆਂ ਰਹਿ ਨਹੀਂ ਜਾਂਦੀਆਂ। ਜਿਹੜੀ ਤਸੱਲੀ ਕਰਾ ਦੇਣੀ ਹੈ ਤੁਹਾਡੀ ਬਿਲਕੁਲ ਅੱਖਾਂ ਦੇ ਸਾਹਮਣੇ, ਠੀਕ ਆ ਜੀ। ਥਣ ਵੇਖ ਸਕਦੇ ਹੋ, ਬਿਲਕੁਲ ਪਤਲੇ ਪੂਣੀਆਂ ਵਰਗੇ, ਮੁੱਠੀ ਮੁੱਠੀ ਥਣ। ਬਹੁਤ ਵਧੀਆ ਚੰਗੀ ਵੈੜ ਆ, ਸਾਫ ਸੁਥਰੀ ਆ। ਪਿੰਡੇ ਪੁੰਡੇ ਵਾਲੇ ਪਾਸਿਓਂ ਵੇਖੀਏ ਤੇ ਲਾਲ ਡੱਬੀ ਦੇ ਵਿੱਚ ਆ ਗਈ ਆ, ਲਾਲ ਚਿੱਟੀ ਡੱਬੀ ਆ। ਬਾਕੀ ਥਣ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਵਿਖਾ ਦਿੰਨੇ ਆ। ਆਹ ਦੇਖੋ
ਪਰ ਜਿਹੜਾ ਬੱਚਾ ਲਾਇਆ ਸੰਧੂ ਸਾਹਿਬ ਬਹੁਤ ਜ਼ਿਆਦਾ ਥਣ ਬਣਾਉਂਦੀ ਹੈ।
ਲਓ ਜੀ, ਬਹੁਤ ਸਵਾਦੀ ਥਣ ਲੱਗਾ, ਠੀਕ ਆ। ਸੋ 11 ਕਿਲੋ ਨੈਟ ਦੁੱਧ ਤੋਲ ਮਿਣ ਕੇ ਜਿਹੜਾ ਮੇਰਾ ਭਰਾ ਆਪਣੀ ਤਸੱਲੀ ਕਰ ਲਿਆ ਜੀ। ਮਗਰ ਇਹਦੇ ਬੱਚਾ ਬੱਚਾ ਹਨਾ, ਆਹ ਡੱਬਾ ਬੱਚਾ ਇਸੇ ਵੈੜ ਦਾ ਹੀ ਆ।
ਬੱਚਾ ਜੀ ਬੱਚਾ।
ਸੋਨੀ ਵੀਰੇ, ਕੀ ਮੰਗ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਸੰਧੂ ਸਾਹਿਬ ਭਾਵੇਂ 50 ਕਰ ਲਈਏ, ਪਰ 45 ਦੀ ਦੇ ਦਈਏ,
ਆ 45 ਦੀ, 3000 ਛਾਲ ਮਾਰ ਗਏ, 42 ਦੀ,
42 ਦੀ ਦੇ ਦਈਏ, ਜਾਂ 1000 ਹੋਰ ਛੱਡ ਦਾਂ, 41 ਦੀ ਦੇ ਦਾਂਗੇ।
ਚਲੋ 41,000 ਦੀ।
ਕਰੋ ਗੱਲ, ਠੀਕ ਆ ਜੀ। 41,000 ਦੀ ਵੈੜ, 11 ਕਿਲੋ ਦੁੱਧ। ਬਾਕੀ ਮੇਰਾ ਭਰਾ ਕਰ ਲਓ ਸੌਦਾ, ਬਹੁਤ ਸਾਫ ਸੁਥਰੀ ਆ। ਇਸ ਝੋਟੀ ਦੀ ਦੋਸਤੋ ਪਹਿਲਾਂ ਵੀ ਡਿਟੇਲ ਦੇ ਵਿੱਚ ਆਪਾਂ ਦੱਸਿਆ ਵੀ ਵੀਰਾਂ ਦਾ ਵੀ ਸੌਦਾ ਹੋਇਆ ਸੀ, ਅੱਜ ਹੀ ਕਿਸੇ ਭਰਾ ਨੇ ਉਹ ਸੌਦਾ ਕੈਂਸਲ ਕੀਤਾ। ਦਿਨ ਗਿਣੇ ਮਿੱਥੇ ਸੀ ਵੀ ਆਉਣਾ ਹੈ, ਵੇਰਵਾ ਦਿੱਤਾ ਸੀ ਵੀ 5-4 ਦਿਨਾਂ ਦਾ ਵੀ ਆ ਕੇ ਲੈ ਜਾਂਗੇ। ਅੱਜ ਕਿਸੇ ਕਾਰਨ ਕਰਕੇ ਕੋਈ ਵੀਰ ਦਾ ਚਲੋ ਕੋਈ ਨਹੀਂ ਜੁਗਾੜ ਬਣਿਆ, ਪੈਸਿਆਂ ਦਾ ਨਹੀਂ ਬਣਿਆ, ਚਾਹੇ ਕੋਈ ਉਹਨਾਂ ਦੀ ਆਪਦੀ ਘਰੇਲੂ ਗੱਲਬਾਤ ਹੋਊਗੀ, ਉਹਦੇ ਕਰਕੇ ਚਲੋ ਸਾਈ ਬਿਆਨ ਆਇਆ ਸੀ ਤੇ ਵੀਰ ਸੋਨੀਆਂ ਦਾ ਵੀ ਆਪਾਂ ਵੇਚੀ ਨੀ ਗੀ, ਕਿਉਂਕਿ ਜੇਕਰ ਮਾਲ ਵੇਚ ਦਈਏ ਤੇ 3-4 ਦਿਨਾਂ ਨੂੰ ਕਿਸੇ ਭਰਾ ਨੇ ਆ ਕੇ ਇੱਥੇ ਕਹਿ ਦਿੱਤਾ ਵੀ ਮਾਲ ਵੇਚਤਾ।
ਲੈ ਸੋਮਵਾਰ ਦਾ ਸੰਧੂ ਸਾਹਿਬ ਕਰਾਰ ਸੀ, ਦੋ ਛੁੱਟੀਆਂ ਕਰਕੇ ਬੰਦਿਆਂ ਨੇ ਕੀਤਾ ਸੀ।
ਅੱਛਾ ਜੀ, ਕੀ ਗੱਲ ਬਣੀ ਫਿਰ?
ਉਹ ਇਹੋ ਗੱਲ ਹੀ ਆਂਦਾ, ਕਹਿੰਦਾ ਵੀ ਮੁੰਡੇ ਆਂਦੇ ਵੀ ਤਾਜੀ ਲੈ ਲਈਏ ਮੈਂ ਤੇ ਬਿਆਨਾ ਅਸੀਂ ਤੈਨੂੰ ਛੱਡਿਆ।
ਹਾਂਜੀ,
ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਜੇ ਤੁਹਾਂ ਇਹ ਵੀ ਚੰਗਾ ਵੀ ਮੌਕੇ ਤੇ ਦੱਸਿਆ, ਮੇਰੇ ਵੀਡੀਓ ਵਾਲੇ ਆਉਣ ਡਿਆ, ਮੈਂ ਅੱਜ ਪਾ ਸਕਦਾ ਆਪਦੀ।
ਹਾਂ ਹਾਂ ਬਿਲਕੁਲ।
ਹਾਂਜੀ,
ਇਹਦਾ ਫੇਸ ਇਹਨੂੰ ਕਰੀ ਵੀਰੇ। ਕੱਦ ਕਿਸਾਨ ਵੀਰੋ ਵੱਡਾ ਝੋਟੀ ਦਾ, ਦੂਜੇ ਸੂਬੇ ਨਾ।
ਦੂਜਾ ਸੂਆ ਜੀ, ਇੱਕ ਮਹੀਨਾ ਪੂਰਾ ਰਹਿੰਦਾ ਸੰਧੂ ਸਾਹਿਬ।
ਹਾਂ ਲਓ ਵੀ ਇੱਕ ਮਹੀਨਾ ਪੂਰਾ ਹਜੇ ਨਰਮਾ, ਠੀਕ ਆ ਜੀ, ਇੱਕ ਮਹੀਨੇ ਦੀ ਕੱਚੀ ਆ। ਮਾਰਕਿੰਗ ਤੁਹਾਨੂੰ ਸੋ ਚਾਰੇ ਪੈਰਾਂ ਦੀ ਮਾਰਕਿੰਗ ਵੇਖੋ, ਅਗਲੇ ਪੈਰਾਂ ਦੇ ਜਵਾਬ ਤੁਹਾਨੂੰ ਦਿਖਾਈ ਦਊਗਾ, ਮਗਰਲੇ ਖੁਰ ਤੋਂ ਪਏ ਆ ਤੇ ਬਿਲਕੁਲ ਪਿੱਛੇ ਟੂ ਦੇ ਨਿਸ਼ਾਨ ਆ, ਇੱਧਰ ਚੈੱਕ ਕਰੋ।
ਇਹਦੇ 25 ਨੂੰ ਪੂਰਾ ਹੁੰਦਾ ਤੇਰਾ ਮਹੀਨਾ ਦੇਣੇ ਦੇ ਤੂੰ ਤੇ ਨਿਸ਼ਾਨ
ਸੋ ਮਗਰਾਟਾ ਕਰੋ ਚੈੱਕ, ਪਿੱਠ ਪੁੜਾ ਮੇਰਾ ਭਰਾ ਵੇਖੋ, ਠੀਕ ਆ ਜੀ, ਕੁੱਡਿਆਂ ਖਾਡਿਆਂ ਤੋਂ। ਬਾਕੀ ਬਿਲਕੁਲ ਨਾਲ ਦੀ ਨਾਲ ਬੂਰੀ ਆ, ਨੀਲੀ ਅੰਗ ਪੱਖ ਲੱਗਾ ਕਰਮ ਵਾਲੀ ਨੂੰ, ਤਿਲਾਂ ਵਾਲੀ ਆ ਤੇ ਸੋਹਣੀ ਦਿੱਖ ਦੇ ਵਿੱਚ ਆ ਕਰਮ ਵਾਲੀ, ਠੀਕ ਆ ਜੀ। ਥਣ ਚਾਰੇ ਆ, ਬਾਕੀ ਇੱਕ ਸਾਰ ਲੇਵਾ ਬਣਾਊਗੀ ਕਰਮ ਵਾਲੀ ਪੱਧਰ ਆ, ਠੀਕ ਆ ਜੀ।
ਲਾਏ ਪੈ ਗਈ ਸੰਧੂ ਸਾਹਿਬ, ਉਦੋਂ ਨਾਲੋਂ ਤੇ ਵੇਖੋ ਕਿੰਨਾ ਆ ਗਈ ਮੈਂ।
ਆਹ ਦੇਖੋ, ਹਾਂ ਚਲੋ ਇਹ ਵੀ ਵਧੀਆ ਗੱਲ ਹੋ ਗਿਆ ਵੀ ਲੱਥਣਾ ਸ਼ੁਰੂ ਹੋ ਗਈ ਆ ਤੇ ਕਿਸੇ ਭਰਾ ਨੂੰ ਇਹ ਵੀ ਝਾਕ ਨਾ ਰਹੂਗੀ, ਚਲੋ ਕੋਈ 20-25 ਦਿਨਾਂ ਦੇ ਵਿੱਚ ਚੰਗੀ ਚੋਖੀ ਬਣ ਕੇ ਸੂਗੀ।
ਹਾਂਜੀ, ਲੱਥਣੀ ਸ਼ੁਰੂ ਹੋ ਗਈ ਜੀ।
ਤੇ ਕੱਦ ਵੱਡਾ ਇਹਦਾ ਦੋਸਤੋ, ਕੋਈ ਛੋਟੀ ਹਾਈਟ ਨਹੀਂ ਗੀ, ਪੂਰੀ ਵੱਡੀ ਆ।
ਹਾਂਜੀ,
ਇੱਥੇ ਆਣ ਕੇ ਮੇਰਾ ਭਰਾ ਕੋਈ ਇਹ ਨਹੀਂ ਕਹਿ ਸਕਦਾ ਵੀ ਕੱਦ ਛੋਟਾ ਕੱਟੀ ਦਾ ਝੋਟੀ ਦਾ। ਤੇ ਇਹ ਸੋਨੀ ਵੀਰੇ ਕੀ ਮੁੱਲ ਉਦਾਂ ਹੀ ਕੀ ਕੀਤਾ?
ਇਹ ਸੰਧੂ ਸਾਹਿਬ ਆਪਾਂ 1.5 ਦੀ ਉਦਣ ਕਹੀ ਸੀ, ਜੋ ਆਪਾਂ ਨੂੰ ਬਿਆਨਾ ਆਇਆ ਉਹਦਾ ਮਾਨ ਤਾਨ ਕਰ ਦਾਂਗੇ ਕਿਸੇ ਵੀਰ ਨੂੰ।
ਹਾਂਜੀ ਆ
1.4.5 ਦੀ ਹੋਈ ਸੀ ਮੈਂ ਇਹ,
ਆ
ਜੋ ਕੋਈ ਕਹੂਗਾ ਭੈਣ ਭਰਾ ਆਪਾਂ ਨੂੰ ਬਿਆਨਾ ਆਇਆ ਵਾ, ਚਲੋ ਜੋ ਬਿਆਨਾ ਆਇਆ ਆਪਾਂ ਰਹਿਤ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਵੀਰੇ। ਆਹ ਦੇਖੋ, ਬਾਕੀ ਸੋਨੀ ਵੀਰੇ ਥਣ ਚਾਰੇ ਸਾਫ ਆ।
ਸਾਰੇ ਸਾਫ ਸੰਧੂ ਸਾਹਿਬ, ਆਪਾਂ ਤਸੱਲੀ ਕਰਕੇ ਲਿਆਂਦੀ, ਤਸੱਲੀ ਕਰਾ ਕੇ ਤੋਰਾਂਗੇ ਕਿਸੇ ਨੂੰ।
ਠੀਕ ਹੈ ਜੀ। ਅੱਜ ਇੱਕ 4 ਦੀ ਜਾਂ 4.5 ਦੀ ਹੈ ਜਾਂ ਇੱਕ 3 ਦੀ ਹੈ, ਕੀ ਦੇਣੇ, ਕੀ ਕਰਨਾ?
ਚੱਲ ਇੱਕ ਤਿੰਨ ਦੀ ਸੰਧੂ ਸਾਹਿਬ, ਦੋ ਆਇਆ ਉਹਨਾਂ ਦਾ, ਉਹ ਦੋ ਆਪਾਂ ਛੱਡ ਦਾਂਗੇ ਜੀ।
ਚਲੋ ਵੀ ਲਓ ਵੀ ਇੱਕ 3 ਦੀ ਅੱਜ ਝੋਟੀ ਮਿਲ ਜੂਗੀ ਬਾਕੀ।
ਹਾਂ, ਉਹ ਵੀਰ ਵੇਂਦਾ ਵੀ ਉਹ ਜਿਹਨੇ ਦੋ ਪਾਇਆ ਵਾ, ਚਲੋ ਬਹੁਤ ਧੰਨਵਾਦ ਉਹਦਾ ਵੀਰ ਦਾ ਵੀ ਜਿਹਨੇ ਆਪ ਫੋਨ ਕਰਕੇ ਦੱਸਤਾ ਵਾ ਵੀ ਦੇ ਸਕਦਾ ਤੂੰ ਵੀਰ ਆਪਦੀ।
ਠੀਕ ਆ, ਠੀਕ ਆ।
ਹਾਂਜੀ,
ਸੋ ਬਾਕੀ ਮੇਰਾ ਭਰਾ ਠੀਕ ਆ ਜੀ, ਇੱਕ ਗੱਲ ਜ਼ਰੂਰ ਬੇਨਤੀ ਆ, ਚਲੋ ਮਾਲ ਲੈਣਾ ਹੁੰਦਾ ਵੀ ਹਰੇਕ ਭਰਾ ਨੇ ਆਪੋ ਆਪਣਾ ਅਰੇਂਜਮੈਂਟ ਵੇਖ ਕੇ, ਪੈਸੇ ਦਾ ਅਰੇਂਜਮੈਂਟ ਵੇਖ ਲਿਆ ਕਰੋ, ਇੱਥੇ ਆਣ ਕੇ ਪਸ਼ੂ ਵੇਖ ਲਿਆ ਕਰੋ।
ਬਸ ਸੰਧੂ ਸਾਹਿਬ ਥੋੜਾ ਜਿਹਾ ਨਾ ਖਰਾਬੀ ਹੋ ਜਾਂਦੀ ਆ ਚੀਜ਼ ਦੀ।
ਬਾਕੀ ਜਦੋਂ ਪਸ਼ੂ ਡੱਕਦੇ ਨੇ ਫਿਰ ਅਗਲੀ ਵੀਡੀਓ ਦੇ ਵਿੱਚ ਸਾਹਮਣੇ ਪੇਸ਼ ਕਰਨਾ ਪੈਂਦਾ।
ਹਾਂਜੀ ਹਾਂਜੀ, ਲੋ
ਇੱਕ 3 ਦੀ ਜਿਹੜੀ ਤੁਹਾਨੂੰ ਇਹ ਝੋਟੀ ਮਿਲ ਜੂਗੀ, ਦੂਜੇ ਸੂਏ ਸੂਣਾ।
ਜੀਰਾ ਕਰ ਜੀ।
ਅੱਗੇ ਨੈਕਸਟ ਸੋਨੀ ਵੀਰੇ ਇਸ ਮੱਝ ਦੀ ਕੀ ਵੇਰਵਾ, ਕੀ ਡਿਟੇਲ ਹੈ?
ਇਹ ਸੰਧੂ ਸਾਹਿਬ ਦੁੱਧ ਆ ਮੈਂ ਕੋਈ 14 ਕਿਲੋ ਜਿਹੜਾ ਹੈ ਲੀਟਰ ਮਾਰ ਕੇ ਦਵਾਂਗੇ, ਤੇ 13 ਦੀ ਆਪਾਂ ਗਰੰਟੀ ਦੇ ਕੇ ਘਲਾ ਦਾਂਗੇ, ਮੈਂ ਦੀ ਗਰੰਟੀ ਦੇ ਕੇ ਘਲਾ ਦਾਂਗੇ ਜੇ ਕੋਈ ਆਨਲਾਈਨ ਵੀ ਮੰਗਾਊਗਾ ਵੀਰ।
ਹਾਂਜੀ ਹਾਂਜੀ, 13 ਕਿਲੋ ਦੀ। ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਸੂਈ ਨੂੰ ਇਹਦੀ ਆਹ ਬੱਚਾ ਜੋ, ਇਹ 8 ਦਾ ਜੋ, ਇਹ 5 ਦਾ ਜੋ, ਇੱਕ 6 ਦਾ ਜੋ, ਆਹ ਕੱਟਾ ਜੋ ਇਹਦੇ।
ਹਾਂ ਹਾਂ, ਮਗਰ ਕੱਟਾ। ਲਓ ਜੀ ਮਗਰ ਕੱਟਾ ਵੇਖੋ, ਪੂਰਾ ਪਲਿਆ ਸਭਿਆ ਕੱਟਾ ਮਗਰ।
ਕੋਈ ਹਫ਼ਤੇ ਦਾ ਲਾ ਲਿਓ, ਕੋਈ 7 ਦਿਨਾਂ ਦਾ, ਕੋਈ 6 ਦਾ ਲਾ ਲਿਆ ਜੀ, ਠੀਕ ਆ। ਤੇ 12 ਕਿਲੋ ਵੀਰਾਂ ਦਾ ਵੀ ਮਨਾ ਦਿਆਂਗੇ ਦੁੱਧ।
ਨਹੀਂ, 13 ਕਿਲੋ ਮਿੰਤੀ ਦਾ ਸੰਧੂ ਸਾਹਿਬ, 14 ਕਿਲੋ ਦੁੱਧ ਹੋਊਗਾ।
13 ਕਿਲੋ।
ਇੱਥੇ ਆਏ ਨੂੰ 14 ਹੀ ਬਣਾ ਦਾਂਗੇ ਆਪਾਂ।
ਠੀਕ ਆ,
ਜੇ ਕੋਈ ਆਨਲਾਈਨ ਮੰਗਾਊਗਾ ਤਾਂ 13 ਕਿਲੋ ਦੀ ਗਾਰੰਟੀ ਦੇ ਕੇ ਖਿਲਾ ਦਾਂਗੇ ਮੈਂ ਦੀ।
ਠੀਕ ਆ। ਲੈ ਵੀ ਵੀਰੇ ਖੋਲ ਲੈ, ਕੋਈ ਤੋੜ ਕੇ ਦਿਖਾ ਦੇ। ਸੂਆ ਦੂਜਾ ਕਿ ਤੀਜਾ ਸੋਨੀ?
ਦੂਜਾ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ, 13 ਕਿਲੋ ਨੈਟ ਦੁੱਧ ਹੋਵੇ ਨਾ ਹੋਵੇ ਤੇ 14 ਦੀ ਵੀ ਵੀਰਾਂ ਦਾ ਵੀ ਤਸੱਲੀ ਆ, ਪਰ 13 ਕਿਲੋ ਬਣਾ ਦਾਂਗੇ, ਠੀਕ ਆ। ਆ ਕਰੋ ਚੈੱਕ। ਸੋ ਕੱਦ ਵਜਨ ਤੁਹਾਡੇ ਸਾਹਮਣੇ ਆ। ਹਰੇਕ ਭਰਾ ਨੂੰ ਹੁੰਦਾ ਵੀ 12 13 ਸੇਰੀ ਮੈਂਹ ਖਰੀਦ ਕੇ, ਬਾਕੀ 13 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ। ਸੋ ਚੱਡੇ ਲੇਵੇ ਦੀ ਸਾਫ ਸੁਥਰੀ ਆ, ਚਾਰੇ ਥਣ, ਕੋਈ ਵਿਚਕਾਰ ਫੋੜ ਛਾਂਗ ਨਹੀਂ ਗੀ। ਇੱਥੇ ਮਾੜਾ ਮਿੰਟ ਕੁ ਵੀਰੇ ਰੋਕ ਲਈ, ਆ ਵੇਖੋ, ਆ ਲੈ। ਲਓ ਜੀ, ਸਫਾਈਆਂ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਸੋ ਸਫਾਈ ਲੇਵੇ ਦੀ ਕਾਫੀ ਆ। ਇਧਰੋਂ ਕਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਆ ਕਰੋ ਚੈੱਕ। ਸੋ ਵੰਡ ਵਿਰਲ ਸੋਹਣੀ ਆ, ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਰਾਬਰ। ਸੋਨੀ ਵੀਰੇ, ਬਾਕੀ ਲਾਉਂਦੀ ਪਸੰਦ ਦੀ ਇੱਕੇ ਸਾਰ ਹੀ ਆ।
ਇੱਕ ਸੰਧੂ ਸਾਹਿਬ ਡੋਕਲ ਸ਼ੋਕਲ ਦੀ ਗਾਰੰਟੀ ਹੋਊਗੀ ਸਾਰਾ ਕੁਝ ਆਪਣਾ, ਜੇ ਡੋਕਲ ਮੈਂ ਹੋਵੇ ਤੇ।
ਆ ਠੀਕ ਆ ਭਰਾ।
ਚਵਾਈ ਦੀ ਵੀ ਰੂੰ ਵਰਗੀ।
ਸੋਨੀ, ਇਹ ਤਾਂ ਹੋ ਗਈਆਂ ਗੱਲਾਂ ਇਹਦੀ ਡਿਟੇਲ ਦੀਆਂ।
ਹਾਂਜੀ।
ਜਿੱਥੇ ਭੈਣ ਭਰਾਵਾਂ ਨੂੰ ਦੇ ਦੇਣੀ ਹੈ, ਹਾਂ ਨਾਲ ਕੀ ਮੁੱਲ ਕਰਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ 1.40 ਕਰ ਲਈਏ, ਜਿੰਨਾ ਦੁੱਧ ਆ ਮੈਂ 15 ਕਿਲੋ ਦੁੱਧ ਕਰ ਜੂਗੀ ਦਿਹਾੜੀ ਡੰਗ ਦੇ ਵਿੱਚ ਹੀ।
ਹਾਂਜੀ
ਪਰ ਆਪਾਂ ਅੱਜ 40 ਚੂਲੀ ਨਹੀਂ ਕੋਈ ਮੰਗਣਾ, 1.35 ਮੁੱਲ ਇਹਦਾ,
ਹਾਂਜੀ,
1.32 ਦੀ ਦੇ ਦਈਏ।
1.32 ਦੀ ਕਰੀਏ ਹੋਰ।
ਤੇ ਤੁਸੀਂ ਕਰਾ ਦਿਓ ਹੁਣ, ਜੋ ਕਰਨਾ ਕਰ ਦਿਓ ਮਾਨ ਆਪੇ ਤੁਸੀਂ।
ਮੇਰੇ ਤੇ ਵਜਨ ਨਾ ਪਾਇਆ ਕਰੋ, ਬਾਅਦ ਵਿੱਚ ਕਿਸੇ ਭੈਣ ਭਰਾ ਨੇ ਕਹਿਣਾ ਵੀ ਸੰਧੂ ਸਾਹਿਬ ਜਦੋਂ ਤੁਹਾਡੇ ਤੇ ਸੁੱਟ ਦਿੰਦੇ ਆ ਤੇ ਹੋਰ ਕਰਿਆ ਕਰੋ।
ਕੋਈ ਗੱਲ ਨਹੀਂ ਸੰਧੂ ਸਾਹਿਬ, ਸੰਧੂ ਸਾਹਿਬ ਕੋਈ ਗੱਲ ਨਹੀਂ ਆ। ਪਤਾ ਗੱਲ ਕਿ ਤੁਹਾਨੂੰ ਪਤਾ ਮਾਲ ਕਿੰਨੇ ਰੁਪਈਆਂ ਦਾ ਵਾ, ਮੈਂ 1.35 ਦੀ ਆ, ਤੁਹਾਂ ਆਪਦੀ ਸੋਚ ਕੇ ਛੋਟ ਕਰਾਓਗੇ ਨਾ।
ਹਾਂ, ਆ ਮੈਂ 35 ਦੀ ਆ। ਅਸਲ ਦੇ ਵਿੱਚ ਦੋਸਤੋ ਜਿਹੜਾ 13 ਲੀਟਰ ਜਾਂ 14 ਲੀਟਰ ਚਵਾਉਣ ਵਾਲੀ ਗੱਲ ਤੇ ਆ ਜਾਂਦੀ ਨਾ, ਚਾਹੇ ਦੇ ਦੂਗੀ ਕਰ ਦੂਗੀ, ਉਹ ਗੱਲ ਹੋਰ ਹੁੰਦੀ ਆ।
ਹਾਂਜੀ, ਇਹ ਚਵਾ ਕੇ ਦਵਾਂਗੇ, ਇੱਥੇ ਮਨਾ ਕੇ ਦਵਾਂਗੇ ਸੰਧੂ ਸਾਹਿਬ।
ਇਹ ਜਿਹੜਾ ਚਵਾ ਕੇ ਦੇਣਾ, ਇੱਕ ਕਿੰਨਾ ਕੀਤਾ? 32, 1.32, 28 ਦੀ ਦਈਏ ਫਿਰ,
1.32 ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ।
28 ਦੀ ਦਈਏ।
ਇਹ ਚੋਂ ਬਸ ਛੋੜ ਹੀ ਕਰਨੀ ਜੀ ਹੁਣ ਮੈਂ,
ਬਾਕੀ ਮੈਂ ਚੰਗੀ ਹੈ ਦੋਸਤੋ, 1,28,000 ਦੀ ਮੈਂਹ ਮਿਲੂਗੀ। 13 ਕਿਲੋ ਲੀਟਰ ਮਾਰਨਾ, ਠੰਡਾ ਕਰਕੇ 2-3 ਵਾਰੀ ਪਲਟਾ ਮਾਰ ਲਿਓ ਬਾਲਟੀ 'ਚ ਤੇ ਠੰਡਾ ਕਰਕੇ ਮਿਲ ਲਿਓ।
ਬਸ ਬਸ ਐ ਆਪਦੀ ਠੰਡਾ ਕਰਕੇ ਬਣਾ ਕੇ ਦਵਾਂਗੇ ਜੀ।
ਮੈਂ ਤੁਸੀਂ ਵੇਖ ਲਈ ਆ, ਬੱਚਾ ਤੁਹਾਨੂੰ ਦਿਖਾ ਦਿੱਤਾ, ਠੀਕ ਆ। ਬੜੀ ਪਲੀ ਪਲੀਤੀ ਆ ਕਰਮਾਂ ਵਾਲੀ, ਚੱਡੇ ਭਾਂਡੇ ਦੀ ਬੜੀ ਖਬਰਦਾਰ ਆ। ਇੱਕ ਅਗਲੇ ਪਾਸੇ ਨੈਕਸਟ ਤੁਹਾਨੂੰ ਦਿਖਾਉਣੇ ਆ, ਤਕਰੀਬਨ ਮੱਝ ਵੀ ਢਾਂਚੇ ਦੀ ਚੰਗੀ ਆ।
ਇਹ ਕੋ ਵੀ 13 ਕਿਲੋ ਹੋਊ ਸੰਧੂ ਸਾਹਿਬ, 12 ਕਿਲੋ ਦੀ ਗਰੰਟਡ ਆ।
ਠੀਕ ਆ ਵੀਰੇ। ਲਓ ਵੀ 12 ਕਿਲੋ ਗਰੰਟਡ ਆ, 13 ਕਿਲੋ ਹੋਵੇ ਨਾ ਹੋਵੇ ਤਾਂ ਦੁੱਧ। ਫਿਰ ਸੋਨੀ ਸੂਬਿਆਂ ਦੇ ਵਿੱਚ ਸਮੇਂ ਕਿੰਨੇ ਦੀ ਸੂਈ ਆ?
ਸੂਆ ਤੀਜਾ ਵੀ ਹੋ ਸਕਦਾ, ਦੂਜਾ ਸੰਧੂ ਸਾਹਿਬ ਦੱਸਿਆ ਉਹਨਾਂ ਬਾ ਤੀਜਾ ਵੀ ਹੋ ਸਕਦਾ ਜੋ।
ਲਓ ਜੀ, ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਠੀਕ ਆ ਜੀ। ਤੇ 12 ਕਿਲੋ ਗਰੰਟਡ ਦੁੱਧ ਇਹਦੇ ਥੱਲੇ ਹੋਊਗਾ, 13 ਕਿਲੋ ਵੀ ਬਿਲਕੁਲ ਹੈ ਤਾਂ ਪਲੱਸ ਪਲੱਸ ਹੀ ਹੈ ਵੀ 13 ਕਿਲੋ ਦਾ ਹੀ ਵੇਰਵਾ। ਪਰ ਜਿਹੜਾ ਮੇਰਾ ਭਰਾ ਕੋਈ ਦੂਰੋਂ ਨੇੜਿਓਂ ਆ ਰਿਹਾ, ਠੀਕ ਹੈ ਜੀ, 12 ਕਿਲੋ ਦੀ ਵੰਡ ਪਾ ਦਿੱਤੀ ਹੈ ਵੀਰ ਨੇ ਵੀ 12 ਕਿਲੋ ਜਿਹੜਾ ਮਨਾ ਦੇਵਾਂਗੇ, ਠੀਕ ਆ। ਸੋ ਲੇਵੇ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਜੇ, ਇੱਕ ਸਾਰ ਮੁੱਠੀ ਮੁੱਠੀ ਥਣ।
ਲਾਉਣਾ ਮੈਂ ਵੀਡੀਓ ਬਣਾਉਣ ਦਿਆਂ।
ਸੋ ਕਾਫੀ ਸੋਹਣੀ ਸਪੇਸ ਗੈਪ ਹੈ, ਚੰਗੀ ਵੰਡ ਵਿਰਲਾ ਕਰਮ ਵਾਲੀ ਦੀ। ਇਹਨੂੰ ਅੱਜ ਦਿਨ ਸੋਨੀ ਕਿੰਨੇ ਦੱਸਿਆ?
ਇਹ ਸੰਧੂ ਸਾਹਿਬ ਹੋ ਗਿਆ ਨਾ 15 ਦਿਨਾਂ ਦੀ ਕੱਟੀ ਮਗਰ।
ਮਗਰ ਕੱਟੀ ਕਿੱਥੇ ਆ?
ਆਵੇ ਆਪ ਜੀ।
ਬੱਚਾ ਨਾਲ ਹੀ ਦਿਖਾ ਦਿਓ। ਵੇਖੋ ਜੇ ਥੋੜਾ ਜਿਹਾ ਤਾਰ ਮਾੜੀ ਪਾਸੇ ਕਰ ਦਿਓ। ਲਓ ਜੀ, ਇਹ ਬੱਚਾ ਜੇ ਮਗਰ ਕੱਟੀ ਆ ਫੀਮੇਲ, ਠੀਕ ਆ ਜੀ। 15 ਦਿਨਾਂ ਦੀ ਲਾ ਲਿਓ, 14 ਦੀ ਲਾ ਲਿਆ ਜੇ, ਮਗਰ ਕੱਟੀ ਆ। ਸੋ ਚਲੋ ਕੱਲ ਨੂੰ ਕੋਈ ਭਰਾ ਕੋਈ ਸ਼ੌਂਕ ਨਾਲ ਤਿਆਰ ਕਰ ਲੂਗਾ। ਇੱਕ ਚੰਗੀ ਮਦਰ ਦੀ ਧੀ ਬੜੇ ਸ਼ੌਂਕ ਨਾਲ ਭਰਾ ਸਾਰੇ ਸਾਂਭ ਲੈਂਦੇ ਆ। 13 ਕਿਲੋ ਦੁੱਧ। ਸੋਨੀ ਵੀਰੇ, ਕੀ ਮੁੱਲ ਦੀ ਆ?
ਹਾਂਜੀ, ਇਹਦਾ ਮੁੱਲ ਤੇ ਸੰਧੂ ਸਾਹਿਬ 1.22 ਕਰਦੇ ਆ
ਹਾਂਜੀ,
ਤੇ 20 ਦੀ ਦੇ ਦਈਏ,
20 ਦੀ
ਹੋਰ ਕਰ ਦਈਏ 18 ਦੀ ਦੇ ਦਈਏ, ਮੈਂ ਕਹਿੰਦਾ 18 ਦੀ ਦੇ ਦਈਏ।
ਮਾਨ ਕਰਕੇ ਦੇ ਹੈ 18 ਦੀ।
ਹਾਂ
ਲਓ ਵੀ 12 13 12 ਦੀ ਗਰੰਟੀ ਆ। ਵੈਸੇ ਦੁੱਧ 13 ਕਿਲੋ ਆ, ਸਿੰਗਲ ਹੱਡੀ ਆ, 15 ਦੀ ਜਾਣ ਦੀਏ ਹੈ।
ਦੇ ਦਾਂਗੇ ਜੀ, ਦੇ ਦਾਂਗੇ ਮਹਾਰਾਜ।
ਲਓ ਜੀ, 15 ਦੀ ਦੋਸਤੋ ਝੋਟੀ ਮਿਲ ਜੂਗੀ। ਬਾਕੀ ਵੇਖੋ ਅਰਲੀਆਂ ਵਰਗੇ ਥਣ ਆ ਕਰਮ ਵਾਲੀ ਨੂੰ, ਪੁੱਠੇ ਪਾਠੇ ਦੀ ਬੜੀ ਸੋਹਣੀ ਹੈ, ਚੜਾਈ ਹੈ ਤੇ ਪਲੀ ਪਲੀਤੀ ਹੈ, ਬਿਲਕੁਲ ਗੋਲ ਸਰਾਣੇ ਵਰਗੀ। ਸਿੰਗ ਸੁੰਗ ਦੀ ਬਣਾਵਟ ਸੋਹਣੀ ਆ। ਬਾਕੀ ਥੱਲਿਓਂ ਤੁਸੀਂ ਵੇਖ ਹੀ ਲਿਆ, ਠੀਕ ਆ ਜੀ। ਡਿਜ਼ਾਈਨ ਕਰਮ ਵਾਲੀ ਨੂੰ ਚੰਗਾ ਲੱਗਾ। ਆ ਲਓ, ਕਰੋ ਪਸੰਦ ਮੇਰਾ ਭਰਾ, 1,15,000 ਦਾ ਸੌਦਾ। ਇਸ ਤੋਂ ਬਾਅਦ ਸੋਨੀ ਵੀਰੇ ਆਪਣੇ ਕੋਲ ਇੱਕ ਆਹ ਮੱਝ ਆ ਗਈ।
ਆ ਸੰਧੂ ਸਾਹਿਬ ਮੈਂ ਅੱਜ ਇਹਨੂੰ ਚੌਥਾ ਦਿਨ ਹੋ ਜੇ, ਪੰਜਵਾਂ ਹੋ ਗਿਆ ਹੋਊਗਾ ਸੂਈ ਨੂੰ।
ਹਾਂਜੀ,
ਇਹਦੇ ਕੋਲ 10 ਕਿਲੋ ਦੁੱਧ ਹੋਊਗਾ ਤੇ ਕੋਈ ਮੇਰਾ ਵੀਰ 9 ਕਿਲੋ ਦੀ ਗਰੰਟੀ ਮੰਨ ਕੇ ਲੈ ਲਵੇ ਭਾਵੇਂ।
ਠੀਕ ਹੈ ਜੀ। ਲਓ ਵੀ 10 ਕਿਲੋ ਦੁੱਧ ਹੋਵੇ ਨਾ ਹੋਵੇ ਤੇ 9 ਕਿਲੋ ਦੀ ਗਾਰੰਟੀ ਤਸੱਲੀ ਤੇ ਮੈਂਹ ਜਾਊਗੀ। ਦਿਨ ਵੀ ਹਫਤੇ ਦੀ ਸੂਈ ਹੈ।
ਨਹੀਂ, ਪੰਜਾਂ ਚੌਥਾ ਦਿਨ ਅੱਜ ਪੰਜਵਾਂ ਹੋਊਗਾ ਵੱਧ ਤੋਂ ਵੱਧ। ਨਾੜੂ ਹੱਲੇ ਮੇਰੇ ਹਿਸਾਬ ਨਾਲ ਹੋਣਾ ਨਾਲ ਹੀ ਬੱਚੇ ਦਾ।
ਠੀਕ ਆ, ਬੱਚਾ ਚੈੱਕ ਕਰਾ ਦਾਂਗੇ, ਨਾੜੂ ਹੋਊਗਾ, ਠੀਕ ਆ ਜੀ, ਚੈੱਕ ਕਰੋ।
ਟੁੱਟ ਗਿਆ ਚਾ ਕੋਈ ਨਹੀਂ, ਟੁੱਟ ਗਿਆ ਬੱਚਾ ਉਤਰਾ ਹੀ ਦਿਸਦਾ
ਸੋ ਇਹ ਮੱਝ ਆ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਢਾਂਚਾ ਢੂੰਚਾ ਇਸ ਮੈਂਹ ਦਾ ਚੈੱਕ ਕਰ ਲਓ। ਤੇ ਸੂਈ ਨੂੰ 5 ਹੋ ਗਿਆ, 7 ਹੋ ਗਿਆ। ਹਲਕੀ ਜੀ ਨਾਰਮਲ ਸੋਹਣੀ ਸਰਮ ਜੀ ਹੈਗੀ ਹੈ।
ਮਾਰਦੀ ਮਾਰਦੀ ਮਾੜਾ ਜਿਹਾ ਸੰਧੂ ਸਾਹਿਬ ਆਪਾਂ ਦੱਸ ਦੇਣੀ ਆ,
ਹਾਂ, ਆ ਸਰਮ ਹੈਗੀ ਆ ਮਾੜਾ ਜਿਹਾ ਜਿਹੜਾ ਦੋਸਤੋ, ਸਰਮ ਤੋਂ ਥੋੜਾ ਮੇਰਾ ਭਰਾ ਵੇਖ ਲਿਓ। ਚਲੋ ਕੋਈ ਬਾਹਲੀ ਵੱਡੀ ਮੁਸ਼ਕਲ ਨਹੀਂ ਗੀ, ਠੀਕ ਆ।
ਮਾੜਾ ਜਿਹਾ ਤੁਪਕਾ ਮਾਰਦੀ ਆ ਮਾੜਾ ਜਿਹਾ।
ਬਾਕੀ ਹੋ ਜਾਊਗਾ ਪੋਸੀਬਲ ਮਸਲੇ ਦਾ ਹੱਲ।
ਹਾਂਜੀ ਹਾਂਜੀ
ਤੇ ਆਹ ਕਰੋ ਚੈੱਕ। ਬਾਕੀ ਇਹ ਪੰਜਵਾਂ ਥਣ ਚੱਲਦਾ ਸੋਨੇ।
ਹਾਂਜੀ, ਚੱਲਦਾ ਜੀ ਪੰਜਵਾਂ ਉਹ
ਲਓ ਜੀ, ਪੰਜਵਾਂ ਥਣ ਜਿਹੜਾ ਦੋਸਤੋ ਇੱਕ ਬਹਿਣੀ ਵਾਲੇ ਪਾਸੇ ਦੋ ਥਣਾਂ ਦੇ ਅਗਲੇ ਪਿਛਲੇ ਥਣ ਦੇ ਵਿਚਕਾਰ ਲੱਗਾ। ਇਹ ਥਣ ਜਿਹੜਾ ਚੱਲਦਾ, ਠੀਕ ਆ ਜੀ, ਦੂਜੇ ਥਣਾਂ ਕੋ ਰੂੰ ਵਾਂਗੂ ਆਉਂਦਾ।
ਚੱਲਦਾ ਐ, ਰੂ ਵਰਗੂ ਆਉਂਦਾ ਦੂਜਿਆਂ ਥਣਾਂ ਵਰਗੂ।
8 ਕਿਲੋ ਕਿ 7 ਕਿਲੋ?
ਇਹ ਤੋਂ ਸੰਧੂ ਸਾਹਿਬ 10 ਕਿਲੋ ਹੋਊ, 9 ਦੀ ਗਰੰਟੀ ਦੇ ਕੇ ਘਲਾਵਾਂਗੇ, ਦੁੱਧ 10 ਕਿਲੋ ਹੋਊਗਾ।
9 ਕਿਲੋ ਦੀ। ਠੀਕ ਆ ਜੀ। ਲਓ ਵੀ 9 ਕਿਲੋ ਦੀ ਗਾਰੰਟੀ ਤਸੱਲੀ ਆ। ਬੱਚਾ ਤੁਹਾਨੂੰ ਦਿਖਾ ਦਈਏ, ਕੂਲਾ ਬੱਚਾ, ਮਗਰ ਕੱਟੀ ਵੇਖੋ। ਹਫਤੇ ਦੀ ਇਹ ਕੱਟੀ ਆ, 6 5 5 6 ਦਿਨਾਂ ਦੀ, ਠੀਕ ਆ ਜੀ। ਸੋ ਬੋਲੇ ਬੋਲੇ ਚ ਹੋਵੇ ਬਾਹਰ ਹੀ ਆਈ ਹੈ ਕਰਮਾਂ ਵਾਲੀ। 9 ਕਿਲੋ ਦੀ ਗਾਰੰਟੀ ਤਸੱਲੀ ਤੇ ਇਹ ਮੈਂ ਵੀਰਾਂ ਦਾ ਵੀ ਆਪਾਂ ਭੇਜ ਦਿਆਂਗੇ। ਸੋਨੀ ਵੀਰੇ, ਕੀ ਮੁੱਲ ਰਹੂਗਾ ਇਹਦਾ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਇਹਦਾ 92,000 ਕਰਦੇ ਆ,
ਹਾਂ,
90 ਦੀ ਦੇ ਦਈਏ।
ਕਰ ਦੋ ਜੋ ਮਾਨਤਾਨ ਕਰਾਉਣਾ ਕਰ ਦੋ, ਕਰ ਦੋ, ਕਰ ਦੋ ਸੰਧੂ ਸਾਹਿਬ।
90 ਨਹੀਂ ਫਿਰ ਮਾਣ ਕਰੀਏ, ਚੰਗਾ ਕਰੀਏ।
ਬਾਕੀ ਮੈਂ ਬਹੁਤ ਜ਼ਿਆਦੀ ਚੰਗੀ ਆ। ਦੁੱਧ ਸੰਧੂ ਸਾਹਿਬ 12 ਕਿਲੋ, ਅੱਜ ਕਿਤੇ ਬੱਚਾ ਲਾਇਆ ਨਾ, ਚਵਾਈ ਵੇਖਿਓ ਮੈਂ ਦੀ ਕੀ ਬਣਦੀ ਆ।
ਮੈਂ ਚੰਗੀ ਏ ਸੋਨੀ, ਠੀਕ ਆ। ਲਓ ਵੀ ਮੈਂ ਚੰਗੀ ਆ, ਬਾਕੀ ਇੱਕ ਸਾਰ ਲੇਵਾ ਨਾ 90 ਨਾ 88 ਨਾ 87, ਗੱਲ ਹੋਰ ਕੋਈ ਕਰ ਲਈਏ ਸੋਨੇ।
ਜੋ ਕਰਨਾ ਕਰ ਦੋ, ਪਰ ਕਰਿਓ ਜਾਇਜ਼ ਹੀ।
82 ਦਿਖਾਊ ਵਾਰਾ ਹੈ, ਦੇਖ ਲਾ ਕਸਰ ਲੱਗਦੀ ਏ,
ਨਹੀਂ ਹੋਣੀ। ਵੱਧ ਲਈ ਸੰਧੂ ਸਾਹਿਬ, ਨਹੀਂ ਵੱਧ ਲਈ ਆਪਾਂ ਆਪ ਹੀ। ਹਾਂ ਵੱਧ ਲਈ ਹੈ।
ਦੇਖ ਲਾ ਜੇ ਦੇਣੀ ਤੇ ਦੇ ਦਈਏ ਹੈ।
86 ਦੀ ਦੇ ਦਾਂਗੇ ਸੰਧੂ ਸਾਹਿਬ, 86,000 ਦੀ ਦੇ ਦਾਂਗੇ,
ਨਾ 82 ਦੇ ਨਾਲ 86, 85 ਕਰਦੇ ਫਿਰ, ਬਾਕੀ ਮਾਨਤਾ ਉਹਨਾਂ ਦਾ ਸਹੀ ਜਿਹੜੇ ਵੀਰ ਆਉਣਗੇ ਲੈਣ।
ਜਾਂ ਦੇ ਦਾਂਗੇ। ਕੋਈ ਗੱਲ ਨਹੀਂ, ਕੋਈ ਗੱਲ ਨੀ। ਮਹਾਰਾਜ ਬਹੁਤ ਜ਼ਿਆਦਾ ਕਰਤੂਤ ਵਾਲੀ ਆ ਉਤਰਾ।
ਲਓ ਵੀ 85,000 ਦੀ ਦੋਸਤੋ ਮੱਝ ਮਿਲ ਜੂਗੀ, ਮਗਰ ਕੱਟੀ ਸੋਨੇ ਵਰਗੀ ਆ, ਸਿੰਗਲ ਹੱਡੀ ਦੇ ਵਿੱਚ ਮੈਂ ਆ, ਵਰਦੀ ਵੁਰਦੀ ਪੂਰੀ ਆ, 9 ਕਿਲੋ ਆਣ ਕੇ ਮੇਰਾ ਭਰਾ ਜੋਖ ਲਿਓ, ਤਸੱਲੀ ਕਰ ਲਿਓ, ਠੀਕ ਆ। ਅੱਗੇ ਵਿਖਾ ਦਿੰਦੇ ਆ ਤੁਹਾਨੂੰ ਝੋਟੀ।
ਐ ਝੋਟੀ ਕੋ ਦੁੱਧ 11 ਕਿਲੋ ਹੀ ਹੋਊਗਾ ਸੰਧੂ ਸਾਹਿਬ।
11 ਕਿਲੋ ਦੁੱਧ ਸੂਬਿਆਂ ਦੇ ਵਿੱਚ, ਇਹ ਵੀ ਦੂਜੇ ਕਹੂਗੀ।
ਦੂਜਾ ਸੂਆ ਜੀ,
ਲਓ ਵੀ ਦੂਜਾ ਸੂਆ। ਇਹ ਸੋਨੀ ਕਿੰਨੇ ਦਿਨਾਂ ਦੀ ਸੂਈ ਹੈ?
ਇਹ ਹੋਊਗੀ 15-20 ਦਿਨਾਂ ਦੀ।
15-20 ਦਿਨਾਂ ਦੀ ਸੂਈ ਹੈ, ਠੀਕ ਆ ਜੀ। ਚੈੱਕ ਕਰੋ, ਬਾਕੀ ਪੁੱਠਾ ਪੱਠਾ ਬਹੁਤ ਸੋਹਣਾ ਨੂੰ ਕਰਮ ਵਾਲੀ ਨੂੰ ਆ, ਤੇ ਕੱਦ ਮੀਡੀਅਮ ਦੇ ਵਿੱਚ ਹੀ ਆ, ਮੱਥੇ 'ਤੇ ਫੁੱਲ, ਗੋਲ ਸਿੰਗ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਬਾਡੀ ਸਟਰਕਚਰ ਸੋਹਣਾ ਆ ਕਰੋ। 15-20 ਕੁ ਦਿਨਾਂ ਦਾ ਸੂਆ, ਥਣ ਥੁਣ ਬਹੁਤ ਵਧੀਆ ਵੈਸੇ ਵਿਖਾ ਦਿੰਦੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ। ਆ ਕਰੋ ਚੈੱਕ। ਸੋਨੀ ਪਾ ਚਵਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਹੋਊਗੀ ਜੀ।
ਗਰੰਟੀ ਰਹੂਗੀ ਤਸੱਲੀ?
ਹਾਂਜੀ, ਗਰੰਟੀ ਗਰੰਟੀ ਆ। ਇੱਧਰ ਲਾ ਹੁਣ ਮਹਾਰਾਜ ਇਹ ਛੱਟਾ ਮਾਰਦਾ ਉਹ, ਆਪਾਂ ਪਿਛਲੀ ਵਾਰੀ ਦੱਸਤਾ ਯਾਰ ਕੀ ਵੀ ਦੱਸ ਕੇ ਦਵਾਂਗੇ ਆਪਾਂ।
ਠੀਕ ਆ ਜੀ।
ਹਾਂਜੀ, ਦੁੱਧ 11 ਕਿਲੋ ਆ, 10 ਦੀ ਗਰੰਟੀ, ਕੋਈ ਆਨਲਾਈਨ ਵੀ ਮੰਗਾਊਗਾ ਤੇ।
ਤੇ ਦੁੱਧ ਦੇ ਥੱਲੇ ਕਿੰਨਾ ਦੱਸਿਆ ਸੀ? 10 ਕਿਲੋ ਦੀ ਗਰੰਟੀ ਆ। ਮੁੱਲ ਕੀ ਕੀਤਾ ਸੀ?
ਹਾਂਜੀ, ਮੁੱਲ ਪਿਛਲੀ ਵਾਰੀ ਤੇ ਆਪਾਂ ਵੱਧ ਕੀਤਾ ਵਾ, ਪਰ ਆਪਾਂ ਤੁਹਾਨੂੰ ਦੱਸਿਆ ਵੀ ਇਹਦੀ ਮੈਂ ਦੀ ਸਾਈ ਆਈ ਆਪਣੇ ਕੋਲ।
ਹਾਂ
ਅੱਜ ਦਾ ਦਿਨ ਵੇਖਣਾ ਵਾ, ਆਪਣੀ ਵੀਡੀਓ ਸਵੇਰੇ ਚੱਲਣੀ ਆ, ਜਿਹਦੇ ਲੈ ਜੂ ਕੋਈ ਠੀਕ ਆ, ਨਹੀਂ ਤੇ ਪਿਛਲੀ ਵਾਰੀ ਨਾਲੋਂ 2000 ਮਾਨਤਾਨ ਕਰਾਂਗੇ।
ਹਾਂ, ਕਿੰਨਾ ਰਹਿ ਗਿਆ ਸੀ?
ਉਹ ਪਿਛਲੀ ਵਾਰੀ ਆਪਾਂ 90,000 ਦੀ ਕਹੀ, 1000 ਘੱਟ 90 ਦੀ, ਐਰ ਕੀ 87,000 ਦੀ ਦੇ ਦਾਂਗੇ ਮੈਂ।
ਹਾਂਜੀ, 87,000 ਦੀ।
ਹਾਂਜੀ, ਕਿਉਂ ਅੱਜ ਦੋ ਛੁੱਟੀਆਂ ਦਾ ਕਰਕੇ ਸੰਧੂ ਸਾਹਿਬ ਕਈਆਂ ਬੰਦਿਆਂ ਨੇ ਬਿਆਨਾ ਪਾਇਆ ਵਾ, ਤੇ ਆ ਜਾਣਗੇ ਤੇ ਦੇ ਦਾਂਗੇ, ਨਹੀਂ ਤੇ ਆਪਣੀ ਸਵੇਰੇ ਵੀਡੀਓ ਚੱਲਣੀ, ਕੋਈ ਵੀਰ ਲੈ ਵੀ ਸਕਦਾ ਵਾ।
ਲਓ ਵੀ ਇਹ 87,000 ਦੀ। ਹਾਂ ਬਿਲਕੁਲ। ਲਓ ਵੀ 10 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਸੋ ਬੱਚਾ ਵੀ ਤਾਂ ਆਪਾਂ ਤੁਹਾਨੂੰ ਦਿਖਾ ਦਿਆਂਗੇ। ਉਸ ਤੋਂ ਪਹਿਲਾਂ ਆਪਾਂ ਸੋਨੀ ਦੀ ਡਿਟੇਲ ਸਾਂਝੀ ਕਰਦੇ। ਮੈਂ ਵੀ
ਇਹ ਸੰਧੂ ਸਾਹਿਬ ਬੱਚਾ ਨਹੀਂ ਜੋ ਹੈਗਾ ਇਹਦੇ ਮਗਰਾ, ਬਗੈਰ ਬੱਚਿਓ ਆ।
ਬਗੈਰ ਬੱਚਿਓ ਆ। ਹਾਂ
ਇਹਦੇ ਕੋਲ ਦੁੱਧ ਹੋਊਗਾ 10 ਕਿਲੋ, 9 ਕਿਲੋ ਦੀ ਗਰੰਟੀ ਮੰਨ ਕੇ ਕੋਈ ਲੈ ਲੇ।
ਹਾਂ ਠੀਕ ਆ। ਕੋਈ ਵਕਫਾ ਜਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ,
ਕੋਈ ਆ ਸਮੇਂ ਦਾ ਨਹੀਂ ਸੰਧੂ ਸਾਹਿਬ ਆਪਾਂ ਨੂੰ ਪਤਾ, ਆਪਾਂ ਗਲਤ ਗੱਲ ਨਹੀਂ ਕਰਨੀ।
ਤੇ ਪਿੱਛੋਂ ਬਗੈਰ ਬੱਚਿਓ ਆਈ ਆ ਆਪਣੇ ਕੋਲ
ਤੇ ਉਹਨਾਂ ਦੇ ਕਹਿਣ ਮੁਤਾਬਕ ਹੀ ਆ ਵੀ ਅੱਜ ਇਹਨੂੰ 2-1.5 ਮਹੀਨੇ ਦੀ ਸੂਈ ਆ, ਪਰ ਆਪਾਂ ਨੂੰ ਨਹੀਂ ਜੇ ਪਤਾ ਕੱਲ ਨੂੰ ਕਿਸੇ ਦੇ ਘਰੇ ਜਾ ਕੇ ਬੋਲ ਪਵੇ, ਅਗਲਾ ਮੁੜ ਕੇ ਰੱਟਾ ਪਾਈ ਫਿਰੇ ਤੂੰ ਮਹੀਨੇ ਦੀ ਆਖਿਆ।
ਆ।
ਇਹ ਆਪਦੀ ਕੋਈ ਸਮਝ ਕਰਕੇ ਲੈ ਲੈ ਵੀਰ।
ਨਹੀਂ ਨਹੀਂ, ਉਹ ਕਿਹੜੀ ਗੱਲੋਂ? ਦੁੱਧ ਕਿੰਨਾ ਦੇ ਥੱਲੇ?
ਦੁੱਧ 10 ਕਿਲੋ ਹੋਊਗਾ, 9 ਦੀ ਗਰੰਟੀ ਦਵਾਂਗੇ।
ਲਓ ਵੀ ਦੁੱਧ ਦੇ ਹਿਸਾਬ ਨਾਲ ਸੌਦਾ ਕਰ ਲਿਆ ਜੇ, ਕਿਉਂਕਿ ਪਸ਼ੂ ਪਿੱਛੋਂ ਬਗੈਰ ਬੱਚੇ ਤੋਂ ਆਇਆ, ਗਰੰਟੀ ਉਹ ਤਸੱਲੀ ਦੇਣੀ ਔਖੀ ਹੈ ਵੀ ਮਹੀਨੇ ਦੀ ਹੈ, ਡੇਢ ਦੀ ਹੈ ਕਿ 1.75 ਮਹੀਨਿਆਂ ਦੀ ਹੈ, ਠੀਕ ਆ।
ਹਾਂਜੀ,
ਦੁੱਧ ਦੇ ਹਿਸਾਬ ਨਾਲ ਤੁਸੀਂ ਸੌਦਾ ਲਾ ਲਿਆ ਜੇ ਵੀ 9 ਕਿਲੋ ਧਾਰਾਂ ਇਸ ਮੈਂ ਦੇ ਥੱਲੇ ਹਾਜ਼ਰ ਆ। ਸਿੰਗਲ ਹੱਡੀ, ਬਾਕੀ ਹਾਈਟ ਕੱਦ ਮੀਡੀਅਮ, ਪਲੀ ਪਲੀਤੀ ਕਰਮ ਵਾਲੀ ਪੂਰੀ ਆ। ਸੋ ਜਿੰਨੀ ਵੀ ਆ ਵਜਨ ਲੋਡ ਦੇ ਵਿੱਚ ਆ, ਪਤਲਾ ਪਿੰਡਾ। ਸੋ 9 ਕਿਲੋ ਦੁੱਧ, ਚਵਾਈ ਦੀ ਸਾਫ਼ ਮਿਲੂਗੀ ਤੁਹਾਨੂੰ, ਜੇਕਰ ਕੋਈ ਡਿਫੈਕਟ ਹੋਇਆ ਤਾਂ ਪਹਿਲਾਂ ਗੱਲ ਦੱਸ ਦਿੱਤੀ ਜਾਊਗੀ।
ਇਹ ਸੰਧੂ ਸਾਹਿਬ ਤੁਹਾਡੇ ਚੈਨਲ ਤੇ ਪਈ ਆ ਮੈਂ ਇਹ।
ਠੀਕ ਆ।
ਇਹ ਸਿਰਫ ਬੰਦੇ ਨੇ, ਮੈਂ ਅੱਜ ਝੋਟੀ ਆਪਣੇ ਕੋਲ ਵੱਡੀ ਲੈ ਗਿਆ ਵਾ ਤੇ ਉਹਨੇ ਵਿੱਚ ਦੇਤੀ ਏ।
ਮੈਂ ਵੀ ਤਰਨ ਤਰਨ ਘੁੰਮੀ ਜਾਂਦਾ ਤੇ ਡੰਗਰ ਵੀ ਤਰਨ ਤਰਨ ਘੁੰਮੀ ਜਾਂਦੇ ਉੱਥੇ ਯਾਰ ਹੈ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਆ।
ਹਾਂ ਠੀਕ ਆ। 9 ਕਿਲੋ ਦੁੱਧ ਚਵਾ ਦਾਂਗੇ।
ਦੁੱਧ ਐ ਮਿੰਤੀ ਵਾਲਾ, ਮਿੰਤੀ ਵਾਲਾ ਜੀ।
ਸੋਨੀ ਦੇਣਾ ਕਿੰਨੇ ਦਾ? ਅਖੀਰਲਾ ਗਿਫਟ ਹੈ ਤੇ ਖੁਸ਼ ਕਰ ਮੇਰਾ ਵੀ ਸਾਰਿਆਂ ਨੂੰ।
65,000 ਦੀ ਦੇ ਦਈਏ।
65 ਦੀ ਨਹੀਂ, ਮਾਰ ਛਾਲ ਇੱਕ।
ਜੋ ਇਹ ਫਿਰ ਮਾਰ ਦੋ, ਜੋ ਅੱਜ ਮਾਰ ਦੋਗੇ ਅੱਜ, ਜੇ ਅਖੀਰਲਾ ਡੰਗਰ ਹੈ ਜੋ ਕਰ ਦੋਗੇ ਉਹ ਕਰ।
ਲਓ ਵੀ ਸੋਨੀ ਭਾ ਦੀ, ਠੀਕ ਆ ਜੀ, ਕਿਉਂਕਿ ਵਪਾਰ ਲੈਣ ਦਾ ਕੰਮ ਆ, 2000 ਜਲ ਪਾਣੀ ਇਹਨੂੰ ਵੀ ਮਿਲੇ ਤੇ ਫੇਰ ਸਵਾਦ ਆ। ਗਲਤ ਆਪਾਂ ਵੀ ਨਹੀਂ ਕਰਨਾ। 65,000 ਭਰਾ ਨੇ ਮੰਗਿਆ ਤੇ 62,000 ਦੇ ਵਿੱਚੋਂ ਮਾਨਤਨ ਕਰਦੀ।
60 ਦੀ ਦੇ ਦਾਂਗੇ ਸੰਧੂ ਸਾਹਿਬ, 60 ਦੀ ਪਾਈ ਆਪਾਂ, 60 ਦੀ ਦੇ ਦਾਂਗੇ।
ਵੈਰੀ ਗੁੱਡ ਆ।
ਬੰਦਿਆਂ ਨੂੰ 66 ਲੱਗਦਾ ਸੀ ਉਤਰਾ, ਪਰ ਆਪਾਂ 60 ਦੀ ਗਿਣ ਕੇ ਪਾਈ, 60 ਦੀ ਦੇ ਦਾਂਗੇ।
ਅੱਛਾ, ਲਓ ਵੀ 60,000 ਦੀ ਜਾਂਦੀ ਰਹੂਗੀ ਕਰਮਾਂ ਦੀ, ਠੀਕ ਆ। 9 ਕਿਲੋ ਦੁੱਧ ਮਿਲਦੀ ਕਿਵੇਂ ਆ ਪਹਾੜੇ ਤੇ?
ਪਹਾੜੇ ਦੇ ਜੀ ਲੱਤ ਨਹੀਂ ਪੁੱਟੂਗੀ, ਉਹਦੇ ਇੱਥੇ ਹੀ ਬਹਿ ਗਏ ਸਵੇਰੇ ਥੱਲੇ ਆਣ ਕੇ।
ਆ
ਮੈਂ ਕਿਹਾ ਨਹੀਂ ਭਰਾਵਾ ਨਾ ਪਸਮਾਇਓ, ਮੈਂ ਕਿਹਾ ਮੈਂ ਵੀਡੀਓ ਤੇ ਪਾਉਣੀ ਆ ਹੁਣੇ।
ਆ ਬਿਲਕੁਲ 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 ਬਿਲਕੁਲ। ਲਓ ਵੀ ਪਸਮ ਦੀ ਆ, ਪਹਾੜੇ ਤੇ ਚਾੜ ਤੇ ਗਿੱਜੀ ਆ ਕਰਮਾਂ ਵਾਲੀ, ਸਿਰਫ 60,000 ਦੀ ਮਿਲ ਜੂਗੀ। ਹਾਂ ਨਾ, ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ। ਬਗੈਰ ਬੱਚੇ ਤੋਂ ਇੱਕੋ ਇੱਕ ਨਗ ਸੀਗਾ, ਬਾਕੀ ਮਾਲ ਸਾਰਾ ਜਿਹੜਾ ਸੋਇਆ ਸੋਇਆ ਬੱਚਿਆਂ ਦੇ ਨਾਲ ਆ। ਗੱਭਣ ਐਨੀਮਲ ਜਿਹੜਾ ਤੁਹਾਨੂੰ ਦਿਖਾਇਆ, ਇੱਕ ਕੱਚੀ ਝੋਟੀ ਦਿਖਾਈ ਹੈ ਬੂਰੀ। ਤੇ ਸੋਨੇ ਵੀਰੇ ਇਹ ਝੋਟੀ ਦਾ ਜਿਹੜਾ ਨਾ ਬੱਚਾ ਵਿਖਾਈਏ ਜਰਾ, ਇਹਦਾ ਬੱਚਾ ਰਹਿ ਗਿਆ ਸੀ ਸ਼ਾਇਦ।
ਉਹ ਬੱਚਾ ਵਿਖਾ ਦੇ, ਉਹ ਨਹੀਂ ਕੱਟਾ ਮੇਰੇ ਹਿਸਾਬ ਨਾਲ, ਕੱਟਾ ਦੇ ਮਗਰ ਜੀ।
ਹਾਂ, ਕੱਟੀ ਸੀ ਨਾ ਮਗਰ ਇਹਦੇ, ਇਹਦੇ ਮਗਰ ਕੱਟਾ ਸੀਗਾ, ਠੀਕ ਆ। ਆਹ ਕਰੋ ਚੈੱਕ, ਆਹ ਬੱਚਾ ਕਰੋ ਚੈੱਕ, ਠੀਕ ਆ ਜੀ। ਜਿਹੜੀ ਆਪਾਂ ਤੁਹਾਨੂੰ ਸੈਕਿੰਡ ਲਾਸਟ ਵਿੱਚ ਦਿਖਾਈ ਹੈ ਨਾ, ਉਹਦਾ ਆਹ ਬੱਚਾ ਜੇ ਮੇਲ ਕਾਫ ਆ। ਬਾਕੀ ਆ ਤੁਹਾਡੇ ਸਾਹਮਣੇ ਬੱਚਾ। ਤੇ ਇਹ ਅੱਜ ਨਾਗਰੇ ਵੀਰ ਸੋਨੀ ਦੇ ਕੋਲ ਪਿੰਡ ਉਸਮੇ, ਤੁਸੀਂ ਵਿਜ਼ਿਟ ਕਰ ਲਿਓ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਸੋਨੀ ਵੀਰੇ ਇੱਕ ਨੰਬਰ ਆਪਣੇ ਘਰ ਸਾਂਝੇ।
ਨੰਬਰ ਆਪਣਾ ਹੈ ਜੀ 9115788041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਠੀਕ ਹੈ ਜੀ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।